ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਈ ਕਿੰਦੇ ਦੇ ਬੀਜਣ ਆਏ ਸੀਗੇ ਆਪਾਂ ਕਣਕ, ਤੇ ਵਾਹਣ ਸੀਗਾ ਖੁਸ਼ਕ ਤੇ ਬੀਜ ਪੈ ਗਿਆ ਆਪਣਾ ਵੱਧ, ਤੇ ਹੁਣ ਇਹ ਸਾਰੇ ਬਾਈ ਵੇਖੀ ਜਾਂਦੇ ਆ ਬਈ ਹੁਣ ਕੀ ਕੀਤਾ ਜਾਵੇ ਇਹਦਾ। ਤੇ ਇੱਕ ਵਾਰੀ ਤੂੰ ਬਾਈ ਕੋਮਲ ਸਾਰੇ ਬਾਈ ਦਾ ਵਾਹਣ ਦਿਖਾ ਦੇ, ਕਿੰਦੇ ਬਾਈ ਦਾ ਵੀ ਕਿੰਨਾ ਵਾਹਣ ਆ। ਬਾਈ ਕਿੰਦੇ ਬਾਈ, ਕਿੰਨਾ ਵਾਹਣ ਆ ਤੇਰਾ?
ਇਹ 3 ਕਿੱਲੇ ਆ ਬਈ ਯਾਰ।
ਠੀਕ ਆ, ਕੀ ਚੱਕਰ ਪੈ ਗਿਆ?
ਇੱਧਰਲਾ ਉਹ ਖੁਸ਼ਕ ਲੱਗਦਾ ਅੱਧਾ ਕੁ ਕਿੱਲਾ ਯਾਰ।
ਠੀਕ।
ਬੀਜਣ ਵਾਲਾ ਕਹਿੰਦਾ ਯਾਰ ਹੋ ਸਕਦਾ ਉਹ ਨਾ ਨਿਕਲੇ।
ਠੀਕ।
ਮੈਂ ਕਿਹਾ ਰਾਤ ਤੂੰ ਵਹਿਮ ਹੀ ਪਾਤਾ।
ਬੀਜ ਕਿੰਨਾ ਕਿੰਨਾ ਪਾਇਆ?
ਬੀਜ ਦਾ ਪਾਤਾ 55 55 ਕਿਲੋ। ਉਹ ਭਾਲ ਭੂਲ ਤਾਂ ਬਹੁਤ ਬਣ ਗਈ ਵਾਹਣ ਦੀ ਯਾਰ, ਦੋ ਵਾਰੀ ਤਾਂ ਬਗਾਨਾ ਵਾਹਤੀ ਸੀ।
ਉਹ ਕਹਿੰਦੇ ਆ ਗੱਲ ਆ, ਵਾਹਣ ਦੀ ਸਫਾਈ ਬਹੁਤ ਆ ਬੀਜਣ ਦੀ।
ਹਾਂ, ਬਾਈ, ਸਫਾਈ
ਬੀਜਣ ਦੀ ਸਫਾਈ ਬਹੁਤ।
ਵਾਹਣ ਦੀ ਸਫਾਈ ਬਾਨੂ ਹੀ ਆਪਣੇ ਪਿੰਡ ਦੇ ਮਸ਼ਹੂਰ ਟਰੈਕਟਰ ਨੇ ਬੀਜੀ ਆ। ਆ ਜਾਓ ਬਾਈ ਕੋਮਲ, ਤੈਨੂੰ ਦਿਖਾਉਂਦੇ ਆ ਵੀ ਕਿਹੜੇ ਟਰੈਕਟਰ ਨੇ ਬੀਜੀ ਆ। ਇਹ ਬਾਈ ਪਿੰਡ ਲੋਪੋ ਦਾ ਮਸ਼ਹੂਰ ਟਰੈਕਟਰ ਆ, ਬਾਪੂ ਦਾ ਖੁੰਡਾ। ਇੱਕ ਵਾਰੀ ਬਾਈ ਦਾ ਟਰੈਕਟਰ ਦਿਖਾਓ ਤੇ ਬਾਅਦ ਚ ਤੁਹਾਡੇ ਬਾਈ ਨਾਲ ਵੀ ਗੱਲ ਕਰਾਉਂਦੇ ਆ। ਤੇ ਆਇਓ ਜੀ, ਜਗਜੀਤ ਦਾ ਬਾਈ ਸੁਪਰ ਸੀਡਰ ਸੀਗਾ ਇਹ 7 ਫੁੱਟਾ।
ਬਸ ਤੇਰਾ ਆਲੂ।
ਤੇ ਬਾਈ ਇੱਧਰ ਬਾਈ ਕਿੰਦੇ ਨੇ ਆਲੂ ਬੀਜਣੇ ਆ ਤੇ ਉਹ ਆਪਣਾ ਬਾਪੂ ਜੀ ਹੁਣ ਰੂਟਾਵੇਟਰ ਮਾਰੀ ਜਾਂਦੇ ਆ ਤੇ ਅੱਜ ਆਪਾਂ ਤੁਹਾਨੂੰ ਇੱਥੇ ਆਲੂ ਬੀਜ ਦਾਂਗੇ। ਤੁਹਾਨੂੰ ਉਹ ਵੀਡੀਓ ਵੀ ਦਿਖਾਵਾਂਗੇ ਬਈ ਕਿੰਨੇ ਬਾਈ ਕਿੰਦੇ ਨੇ ਇੱਥੇ ਆਲੂ ਗੱਟੇ ਪਾਏ ਆ। ਤੇ ਅੱਜ ਦੀ ਵੀਡੀਓ 'ਚ ਬਈ ਤੁਹਾਨੂੰ ਆਹੀ ਦੱਸਿਆ ਸੀਗਾ ਬਈ ਐ ਵਾਹਣ ਖੁਸ਼ਕ ਸੀਗਾ ਬਾਈ ਦਾ ਤੇ ਹਾਂ ਬਈ, ਵਾਹਣ ਦਿਖਾ ਦਿੰਦੇ ਆ ਤੁਹਾਨੂੰ ਬਈ ਕਿੰਨਾ ਕੁ ਡੂੰਘਾਈ 'ਚ ਗਿਆ ਵਾ।
ਵਾਹਣ ਦਿਖਾ ਦਿੰਦੇ ਆਪਾਂ ਨੂੰ। ਵੀ ਤੁਹਾਡੇ ਹਿਸਾਬ ਨਾਲ ਕੀ ਬਣੂਗਾ, ਉਹ ਟੈਨਸ਼ਨ ਲਈ ਬੈਠਾ ਬੰਦਾ।
ਹਾਂਜੀ, ਆਹ ਵੇਖੋ ਬਈ ਕਿੰਨਾ ਖੁਸ਼ਕ ਵਾਹਣ, ਮਿੱਟੀ ਉੱਡਦੀ ਆ।
ਆਹ ਬੀਜ ਤੀ। ਉਹ ਡਰੀ ਜਾਂਦਾ, ਗਿੱਲ ਤਾਂ ਬਹੁਤ ਆ ਯਾਰ।
ਹੋਰ ਕੀ ਯਾਰ, ਆਹ ਵੇਖ ਗਿੱਲ ਤਾਂ ਇੰਨੀ ਆ, ਊਈਂ ਡਰੀ ਜਾਂਦਾ, ਕਹਿੰਦਾ ਕਣਕ ਨਹੀਂ ਹੋਣੀ। ਲੈ, ਡੂੰਘਾਈ 'ਚ ਤਾਂ ਇੰਨਾ ਜਾ ਵੜਿਆ ਲੈ।